देर शाम ਨੂੰ ਫਤਿਹਗੜ ਚੂੜੀਆਂ ਦੇ ਪੁਰਾਣੇ ਬੱਸ ਸਟੈਂਡ ਤੇ ਤਿੰਨ ਚਾਰ ਅਣਪਛਾਤੇ ਨੌਜਵਾਨਾਂ ਵੱਲੋਂ ਸ਼ਰਿਆਂ ਤੇਜ਼ਦਾਰ ਹਥਿਆਰਾਂ ਦੇ ਨਾਲ 45 ਸਾਲਾ ਔਰਤ ਨੂੰ ਬਾਜ਼ਾਰ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਅਤੇ ਮੌਕੇ ਤੋਂ ਵਾਰਦਾਤ ਕਰਕੇ ਫਰਾਰ ਹੋ ਗਏ ਜ਼ਖਮੀ ਔਰਤ ਨੂੰ ਫਤਿਹਗੜ ਚੂੜੀਆਂ ਦੇ ਖਾਲਸਾ ਕੇਅਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਨੇ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਅਮਰਸਰ ਰੈਫਰ ਕਰ ਦਿੱਤਾ ਹੈ ਜ਼ਖਮੀ ਔਰਤ ਕਰੀਬ 45 ਸਾਲ ਦੀ ਦਸ ਸੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਮੌਕੇ ਤੇ ਜਾਂਚ ਕੀਤੀ ਜਾ ਰਹੀ ਹੈ ਉੱਥੇ ਹੀ ਜ਼ਖਮੀ ਔਰਤ ਨੇ ਪੁਰਾਣੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਫਤਿਹਗੜ ਚੂੜੀਆਂ ਦੇ ਪੁਰਾਣੇ ਬੱਸ ਸਟੈਂਡ ਮੋਨਿਆਰੀ ਦੀ ਦੁਕਾਨ ਤੇ ਕੰਮ ਕਰਦੀ ਹੈ ਤੇ ਰਜਾਨਾ ਦੀ ਤਰ੍ਹਾਂ ਦੁਕਾਨ ਤੋਂ ਸ਼ਾਮ 7 ਵਜੇ ਛੁੱਟੀ ਤੋਂ ਘਰ ਵਾਪਸ ਆ ਰਹੀ ਸੀ ਕਿ ਰਸਤੇ 'ਚ ਤਿੰਨ ਚਾਰ ਅਣਪਛਾਤੇ ਨੌਜਵਾਨਾਂ ਵੱਲੋਂ ਉਸ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਹੈ ਮੇਰੇ ਸਿਸਟਰ ਲਾਇਦੇ ਸੀ 45 ਸਾਲ ਦੀ ਉਮਰ ਦੀ ਮਰਪੀ ਮਰਪੀ ਸ਼ੋਰ ਤੋਂ ਮਰਪੀ ਘਰ ਜਾਣ ਦੇ ਹੀ ਕੰਮ ਤੋਂ ਸਬਜੀ ਹੱਥ ਵਿੱਚ ਫੜੀ ਹੋਈ ਸੀ ਤੇ ਮਰਮ ਮਰਪੀ ਵਾਰਦਾਤਾ ਮਰਪੀ ਕੀਤੀ ਗਈ ਆ ਤੇ ਉਹਨਾਂ ਦੇ ਮਰਪੀ ਸਿਰ ਤੇ ਮਰਪੀ ਹਥਿਆਰ ਵੱਜੇ ਆ ਤੇ ਉਂਗਲਾਂ ਕਟੀਆਂ ਗਈਆਂ ਬਹੁਤ ਮਰਪੀ ਜ਼ਖਮੀ ਹਾਂਜੀ ਹਾਲਤ ਦੇ ਵਿੱਚ ਦੇ ਮਰਪੀ ਸੀਰੀਅਸ ਜਿਆਦੇ ਆ ਕਿਥੋਂ ਕੰਮ ਤੋਂ ਕਿਥੋਂ ਆ ਰਹੇ ਸੀ ਇਹ ਕੰਮ ਤੋਂ ਫਰੇਗਾ ਚੂੜੀਆਂ ਤੋਂ ਮਰਪੀ ਜਾਣ ਦੇ ਦੁਕਾਨ ਤੇ ਕੰਮ ਕਰਦੇ ਸੀ ਹਾਂਜੀ ਕੰਮ ਕਰਕੇ ਵਾਪਸ ਹਾਂ ਹਾਂ ਕਰਕੇ ਵਾਪਸ ਆਉਂਦੇ ਨੇ ਤੇ ਪਤਾ ਲੱਗਾ ਤਾਂ ਉਹਨੇ ਜਿਨ੍ਹਾਂ ਨੇ ਇਹ ਆਪਾਂ ਲ ਕੀਤਾ ਨਹੀਂ ਅਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ ਬਾਕੀ ਪੁਲਿਸ ਆਪਣੀ ਕਾਰਵਾਈ ਕਰਨ ਦੀ ਹੈ ਨੇ ਕੋਈ ਪੁਰਾਣੀ ਰੰਜਿਸ਼ ਹੈਗੀ ਆ ਤੁਹਾਡੀ ਨਹੀਂ ਕੋਈ ਸਾਡੀ ਪੁਰਾਣੀ ਨਹੀਂ ਹੈਗੀ ਕੋਈ ਨਹੀਂ ਜੀ ਕੋਈ ਕਿਸੇ ਦੀ ਨਹੀਂ ਰੰਜਿਸ਼ ਹੈਗੀ ਕਿਸੇ ਦੀ ਨਹੀਂ 45 ਸਾਲ ਨੂੰ ਬਰੇ ਆਂਦਾ ਦੀ ਨਾਮ ਕੀ ਹੈ ਗੁਰਪ੍ਰੀਤ ਕੋਹਰਿਆ ਤੇ ਕਿਹਨਾਂ ਦੀ ਪਤਨੀ ਹੈ ਸੁਖਦੇਵ ਸਿੰਘ ਜੀ ਰਣਜੀਤ ਸਿੰਘ ਦੀ ਪਤਨੀ ਆ ਸਰਦੇਵ ਸਿੰਘ ਉਹਨਾਂ ਦੇ ਫਾਦਰ ਆ ਫਾਦਰ ਸਾਹਿਬ ਨੇ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਆਪਾਂ ਮੰਗੇ ਇਹੀ ਕਰਦੇ ਆਂ ਵੀ ਇਹਨੂੰ ਸਾਫ਼ ਦਿੱਤਾ ਜਾਵੇ ਜਿਹੜੀ ਵੀ ਮਰਜ਼ੀ ਗੱਲ ਹੈਗੀ ਆ ਕੋਈ ਮਰਜ਼ੀ ਸਾਡਾ ਵਿਆਰ ਨਹੀਂ ਕਿਸੇ ਨਾਲ ਕੋਈ ਦੁਸ਼ਮਨੀ ਨਹੀਂ ਸਾਡੀ ਨਾ ਉਹਨਾਂ ਦੀ ਨਾ ਸਾਡੀ ਵੀ ਕਿਸੇ ਦੇ ਨਾਲ ਨਹੀਂ ਹੈਗੀ ਥਾਣੇ ਰਿਪੋਰਟ ਲਖਾਈ ਹੈ ਹਾਂ ਥਾਣੇ ਥੋੜੀ ਜਿਹੀ ਇਨਕੁਆਰੀ ਥੋੜੀ ਜੀ ਨਾਲ ਕੀਤੀ ਮੈਂ ਲਖਵਾਇਆ ਸੀ ਉਹਨਾਂ ਨੂੰ ਤੇ ਬਾਕੀ ਉਹ ਸਾਨੂੰ ਪੁੱਛਦੇ ਹੀ ਮੈਂ ਬਾਕੀ ਤੁਹਾਨੂੰ ਕੋਈ ਨਹੀਂ ਤੁਹਾਨੂੰ ਸਵੇਰੇ ਮਰਜ਼ੀ ਹਾਂਜੀ ਤੁਹਾਡੀ ਸਿਸਟਰ ਨੇ ਹਾਂਜੀ ਸਿਸਟਰ ਜੀ ਹਾਂਜੀ ਉਹਨਾਂ ਦੇ ਹਸਬੰਦ ਹਾਂ ਉਹ ਕਿੱਥੇ ਖੜਿਆ ਆ ਹੇ ਅੰਮਰਸਾਰ ਦੇ ਵਿੱਚ ਉਹਨਾਂ ਨੇ ਖੜਿਆ ਅਮਨਦੀਪ ਹਸਪੀਟਲ ਦੇ ਵਿੱਚ ਬਹੁਤ ਮਾਪੀ ਜਖਮੀ ਹੌਸਲੇ ਦੇ ਵਿੱਚ ਹਾਂਜੀ ਸੀਰੀਅਸ ਹਾਂਜੀ ਸੀਰੀਅਸ ਬਹੁਤ ਜਾਂ ਹਾਂਜੀ ਸਰ ਉਹ ਤੇ ਲੜਕੀ ਲੈ ਕੇ ਆਈ ਸੀ ਸੀਰੀਅਸ ਹਾਲਤ ਦੇ ਵਿੱਚ ਇੱਥੇ ਤੇ ਸਾਡੇ ਕੋਲ ਅਸੀਂ ਉਹਨੂੰ ਉਸੇ ਵੇਲੇ ਸਾਡੇ ਤੋਂ ਸੀਰੀਅਸ ਐਨੂੰ ਰੈਫਰ ਕਰਤਾ ਐਂਬੂਲੈਂਸ ਲੈ ਕੇ ਚਲੇ ਗਏ ਨਮਰਸਾਰ ਕਿੰਨੇ ਕਿ ਚਾਹ ਸਮਝੀ ਉਹਦੇ ਜਖਮ ਕੋਈ ਜ਼ਿਆਦਾ ਹੀ ਸੀਗੇ ਹਾਲਤ ਸੀਰੀਅਸ ਸੀ ਉਹਦੇ ਅੱਛਾ ਕਿਹੜੀ ਜਗ੍ਹਾ ਸੀ ਇਹ ਇੱਥੇ ਆ ਜਗ੍ਹਾ ਤੇ ਸੀ ਉਦਗਰਨ ਕੋਲ ਹਾਂਜੀ ਅਮਸਾ ਰਫ ਅਮਸਾ ਲਈ ਠੀਕ ਹੈ ਤਾਂ